ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਸੀਗੀ ਕੁਛ ਕਰੇਲੇ ਤੋੜਨ। ਤੁਸੀਂ ਦੇਖ ਸਕਦੇ ਹੋ, ਜੇ ਮੈਨੂੰ ਲੱਗਾ ਵੀ ਵੱਡੇ ਹੋਏ ਆ ਤਾਂ ਫਿਰ ਆਪਾਂ ਤੋੜਨੇ ਆ, ਨਹੀਂ ਤਾਂ ਆਪਾਂ ਸਵੇਰੇ ਤੋੜਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਹਜੇ ਕੱਲ੍ਹ ਹੀ ਬਣਾਉਣਾ ਆ। ਤੁਸੀਂ ਦੇਖ ਸਕਦੇ ਹੋ ਕਰੇਲਿਆਂ ਦਾ ਸਾਈਜ਼, ਕਲਰ, ਕਿੰਨੇ ਸਾਫ਼ ਸੁਥਰੇ ਕਰੇਲੇ ਆ। ਦੇਖ ਕੇ ਮਨ ਖੁਸ਼ ਹੁੰਦਾ ਵੀ ਸ਼ਾਇਦ ਮੈਂ ਕਹੂੰਗੀ ਕਿ ਮੈਂ ਪਹਿਲੀ ਵਾਰੀ ਹੀ ਜ਼ਿੰਦਗੀ ਦੇ ਵਿੱਚ ਪਿਓਰ ਔਰਗੈਨਿਕ ਜਿਹੜੇ ਕਰੇਲੇ ਆ ਉਹ ਮੈਂ ਦੇਖੇ ਆ, ਕਿਉਂਕਿ ਲਗਾਉਂਦੇ ਤਾਂ ਕਰੇਲੇ ਅਸੀਂ ਹਮੇਸ਼ਾ ਹੀ ਆ, ਪਰ ਔਰਗੈਨਿਕ ਨਹੀਂ ਕਦੀ ਉਗਾਏ। ਪਿਓਰ ਔਰਗੈਨਿਕ 101% ਤੁਸੀਂ ਕਹਿ ਸਕਦੇ ਹੋ ਕਿ ਇਹ ਔਰਗੈਨਿਕ ਨੇ। ਵੇਲਾਂ ਵੀ ਬਹੁਤ ਵਧੀਆ ਚੱਲ ਰਹੀਆਂ, ਕਿਉਂਕਿ ਇੱਕ ਵਾਰੀ ਬਾਰਿਸ਼ ਹੋ ਗਈ ਆ ਤੇ ਉਹਦੇ ਨਾਲ ਬਿਲਕੁਲ ਇਹ ਸਾਫ਼ ਹੋ ਗਈਆਂ, ਧੋਤੀਆਂ ਗਈਆਂ, ਤਾਂ ਫਲ ਵੀ ਵਧੀਆ ਲੱਗ ਰਿਹਾ ਆ। ਇਹਦੇ ਵਿੱਚ ਦੋ ਲੌਕੀ ਦੀਆਂ ਵੇਲਾਂ ਇਸ ਤਰ੍ਹਾਂ ਉੱਗੀਆਂ ਹੋਈਆਂ, ਇਹਨਾਂ ਨੂੰ ਮੈਂ ਪੁੱਟਿਆ ਨਹੀਂ। ਤੇ ਖਾਦ ਵਗੈਰਾ ਆਪਾਂ ਉਹੀ ਪਾ ਰਹੇ ਹੈਗੇ ਆ। ਮੇਰੇ ਕੋਲ ਕੁਛ ਨਿੰਮ ਦੀ ਖਲੀ ਪਈ ਸੀ, ਉਹ ਮੈਂ ਥੋੜ੍ਹੀ ਥੋੜ੍ਹੀ ਪਾ ਦਿੰਦੀ ਹੁੰਦੀ ਆ ਜਦੋਂ ਹੀ ਪਾਣੀ ਦੇਵਾਂ। ਤੇ ਕੁਛ ਆਪਾਂ ਇੱਕ ਦੋ ਜਿਹੜੀਆਂ ਪਾਥੀਆਂ ਉਹ ਪਾਣੀ ਦੇ ਟੱਬ ਵਿੱਚ ਸੁੱਟ ਦਈਦੀਆਂ, ਉਹਦੇ ਨਾਲ ਜਿਹੜੀ ਯੂਰੀਆ ਦੀ ਪੂਰਤੀ ਆ ਉਹ ਹੁੰਦੀ ਰਹਿੰਦੀ ਆ। ਤੇ ਤੁਸੀਂ ਦੇਖ ਸਕਦੇ ਹੋ ਪੱਤਿਆਂ ਦਾ ਰੰਗ ਵੀ ਕਿੰਨਾ ਕਾਲਾ ਤੇ ਕਿੰਨਾ ਸਾਫ਼ ਸੁਥਰੇ ਪੱਤੇ ਆ। ਇੱਧਰ ਆਪਣੇ ਹੈਗੇ ਆ ਇਹ ਖਰਬੂਜੇ। ਖਰਬੂਜਿਆਂ ਦੀ ਤਾਂ ਸ਼ਾਇਦ ਮੈਨੂੰ ਲੱਗਦਾ ਵੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਔਰਗੈਨਿਕ ਦੀ, ਪਰ ਇਹ ਛੱਤ ਦੇ ਹੋਣ ਕਰਕੇ ਹਜੇ ਤੱਕ ਤਾਂ ਬਿਲਕੁਲ ਸਾਫ਼ ਨੇ ਪੱਤੇ। ਇਹ ਅੱਜ ਆਪਾਂ ਪਹਿਲਾ ਕਰੇਲਾ ਤੋੜਾਂਗੇ ਆਪਣੀ ਜ਼ਿੰਦਗੀ ਦਾ ਵੀ ਔਰਗੈਨਿਕ, ਤੇ ਸ਼ਾਇਦ ਜਿਹੜਾ ਮੈਂ ਵੀ ਪਹਿਲੀ ਵਾਰੀ ਔਰਗੈਨਿਕ, ਪਿਓਰ ਔਰਗੈਨਿਕ ਉਗਾਇਆ, ਤੇ ਇਹਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਹੈ ਤਾਂ ਛੋਟਾ ਹੀ, ਪਰ ਔਰਗੈਨਿਕ ਕਰਕੇ ਦੇਖ ਕੇ ਮਨ ਖੁਸ਼ ਹੁੰਦਾ ਵੀ ਹਾਂ, ਜੇ ਆਪਾਂ ਕੋਸ਼ਿਸ਼ ਕਰੀਏ ਤਾਂ ਔਰਗੈਨਿਕ ਹਜੇ ਵੀ ਹੋ ਸਕਦਾ ਆ। ਤੇ ਇਸ ਤਰ੍ਹਾਂ ਨਾ ਪਾਣੀ ਪਾਉਣ ਲੱਗਿਆਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਜੜ੍ਹਾਂ ਆ ਨਾ, ਉਹ ਇਸ ਤਰ੍ਹਾਂ ਨੰਗੀਆਂ ਹੋ ਜਾਂਦੀਆਂ। ਇਹਨਾਂ ਨੂੰ ਤੁਸੀਂ ਜਦੋਂ ਹੀ ਥੋੜ੍ਹਾ ਦੇਖੋ ਤੇ ਇਹਨਾਂ ਦੇ ਉੱਤੇ ਨਾ ਮਿੱਟੀ ਪਾ ਦਿਓ, ਕਿਉਂਕਿ ਇਹ ਗਰਮੀ ਦੇ ਨਾਲ ਨਾ ਫਿਰ ਜੜ੍ਹਾਂ ਜਿਹੜੀਆਂ ਖਰਾਬ ਹੋਣੀਆਂ ਤੇ ਇਹਨਾਂ ਨੂੰ ਜਿਹੜਾ ਸੇਕ ਪਊਗਾ ਤੇ ਵੇਲਾਂ ਆਪਣੀਆਂ ਜਿਹੜੀਆਂ ਉਹ ਖਰਾਬ ਹੋਣੀਆਂ ਆ। ਇਹ ਤੁਸੀਂ ਦੇਖ ਲਿਆ ਕਰੋ, ਕਈ ਵਾਰੀ ਦਿਮਾਗ 'ਚ ਆਪਣੇ ਇਹ ਚੀਜ਼ਾਂ ਨਹੀਂ ਆਉਂਦੀਆਂ, ਤੇ ਮੈਂ ਵੀ ਹੁਣ ਹੀ ਦੇਖੀਆਂ ਆ। ਪਾਣੀ ਆਪਾਂ ਇੱਦਾਂ ਸੁੱਟ ਦਈਦੀ ਆ ਬਾਲਟੀ, ਤੇ ਉਹ ਬਾਅਦ ਵਿੱਚ ਜਿਹੜੀਆਂ ਜੜ੍ਹਾਂ ਆ ਉਹਨਾਂ ਤੋਂ ਮਿੱਟੀ ਜਿਹੜੀ ਆ ਉਹ ਸਾਈਡ ਨੂੰ ਹੋ ਜਾਂਦੀ ਆ, ਤੇ ਜੜ੍ਹਾਂ ਨੰਗੀਆਂ ਹੋ ਕੇ ਤੇ ਫਿਰ ਉਹ ਧੁੱਪ ਦੇ ਨਾਲ ਸੇਕ ਪਊਗਾ। ਇਹਨਾਂ ਨੂੰ ਮੈਂ ਢੱਕ ਦਿੱਤਾ ਆ। ਕੁਛ ਇੱਕ ਦੋ ਜ਼ੁਕੀਨੀ ਹੋਈਆਂ ਸੀਗੀਆਂ ਤੇ ਉਹ ਵੀ ਮੈਂ ਤੋੜਨੀਆਂ ਆ, ਉਹ ਵੀ ਆਪਾਂ ਤੋੜ ਲੈਂਦੇ ਆ। ਖੀਰੇ ਨੂੰ ਲੈਂਦੇ ਰੱਖ। ਤੇ ਇੱਥੇ ਇੱਕ ਦੋ ਦੇਖਦੇ ਆ ਆਪਾਂ ਗਾਜਰਾਂ, ਕਿਉਂਕਿ ਗਾਜਰਾਂ ਦੀਆਂ ਤੁਸੀਂ ਦੇਖੋ ਪਾਣੀ ਹੁਣ ਜ਼ਿਆਦਾ ਪੈਂਦਾ ਨਾ ਵੇਲਾਂ ਨੂੰ, ਵਿੱਚ ਵੇਲਾਂ ਲੱਗੀਆਂ ਆ, ਉਹਦਾ ਕਰਕੇ ਪਾਣੀ ਕਾਫੀ ਪਾਉਣਾ ਪੈਂਦਾ। ਤੇ ਗਾਜਰਾਂ ਜਿਹੜੀਆਂ ਥੋੜ੍ਹੀਆਂ ਖਰਾਬ ਜਿਹੀਆਂ ਹੋ ਰਹੀਆਂ ਆ, ਤੇ ਇਹਨਾਂ ਨੂੰ ਮੈਂ ਹੁਣ ਬਸ ਇੱਕ ਦੋ ਦਿਨ ਦੇ ਵਿੱਚ ਨਾ ਪੱਟ ਹੀ ਲੈਣਾ ਆ, ਕਿਉਂਕਿ ਗਾਜਰ ਜਿਹੜੀ ਹੁੰਦੀ ਨਾ ਪਾਣੀ ਨਾਲ ਖਰਾਬ ਹੋ ਜਾਂਦੀ ਆ। ਤੇ ਵੇਲਾਂ ਨੂੰ ਤਾਂ ਹੁਣ ਪਾਣੀ ਮੈਨੂੰ ਡੇਲੀ ਦੋ ਵਾਰੀ ਵੀ ਪਾਉਣਾ ਪੈਂਦਾ ਕਈ ਵਾਰੀ, ਇਸ ਕਰੇਲੇ ਦੀਆਂ ਵੇਲਾਂ ਦਾ ਕਰਕੇ। ਤੇ ਮੈਂ ਕੁਛ ਹੁਣ ਪੱਟ ਲਈਆਂ 10-12 ਸਲਾਦ ਵਾਸਤੇ, ਕਿਉਂਕਿ ਸਬਜ਼ੀ ਤਾਂ ਨਹੀਂ ਬਣਾਈਦੀ ਇਹਨਾਂ ਦੀ, ਸਿਰਫ ਸਲਾਦ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਵਰਤ ਲਈਦਾ ਆ।
ਇਹ ਵੀ ਕਰੇਲੇ ਤੁਸੀਂ ਦੇਖੋ ਆ ਲੱਗਣੇ ਸਟਾਰਟ ਹੋ ਗਏ ਆ। ਇਹ ਦੇਖੋ, ਇੰਨੀਆਂ ਗਾਜਰਾਂ ਮੈਂ ਪੱਟ ਲਈਆਂ ਆ, ਇਹ ਵੀ ਆਪਾਂ ਰੱਖ ਦਿੰਨੇ ਨਾਲ। ਮੈਨੂੰ ਇੱਦਾਂ ਜਦੋਂ ਹੁਣ ਤਾਂ ਕੋਈ ਵੈਸੇ ਹੁਣ ਕਿਉਂਕਿ ਸਬਜ਼ੀ ਲਗਾਉਣ ਦਾ ਤਾਂ ਕੋਈ ਮੌਸਮ ਹੈ ਨਹੀਂ ਆ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਆ। ਹੁਣ ਤਾਂ ਬਸ ਆਹ ਹੀ ਆ, ਛੱਤ 'ਤੇ ਆਈਦਾ ਆ, ਪਾਣੀ ਪਾਈਦਾ ਆ, ਕੋਈ ਸਬਜ਼ੀ ਤੋੜਨ ਵਾਲੀ ਹੋਈ ਮਾੜੀ ਮੋਟੀ ਤੋੜ ਲਈਦੀ ਆ, ਤੇ ਬਸ ਜਿਹੜਾ ਮੇਨ ਕੰਮ ਹੁਣ ਹੁੰਦਾ ਗੁੱਡਣ ਦਾ। ਤੇ ਜਿੱਥੇ ਆਪਾਂ ਨੂੰ ਇਸ ਤਰ੍ਹਾਂ ਘਾਹ ਥੋੜ੍ਹਾ ਬਾਹਲਾ ਦਿਸਦਾ ਆ, ਉਹਨੂੰ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਹੀ ਹਲਕਾ ਹਲਕਾ ਜਿਹਾ ਆਪਾਂ ਗੁੱਡ ਦਈਦਾ ਆ। ਇਹ ਤੁਸੀਂ ਦੇਖੋ ਵਿੱਚ ਨਾ ਉਹ ਜਿਹੜੀ ਪਾਲਕ ਹੁੰਦੀ ਆ ਗਰਮੀ ਵਾਲੀ, ਕੀ ਮਾਲੀਬਾਰ ਪਾਲਕ ਸ਼ਾਇਦ ਇਹਨੂੰ ਕਹਿੰਦੇ ਹੁੰਦੇ, ਇਹਦੇ ਬੂਟੇ ਥਾਂ ਥਾਂ ਮੇਰੇ ਉੱਗੇ ਹੋਏ ਆ ਤੇ ਪੱਟਣੇ ਨਹੀਂ ਹੈਗੇ ਆਪਾਂ, ਇਸੇ ਤਰ੍ਹਾਂ ਹੀ ਆਪਾਂ ਵਿੱਚ ਹੀ ਰਹਿਣ ਦੇਣੇ ਗਮਲਿਆਂ ਦੇ ਇਹਨਾਂ ਨੂੰ। ਇੱਧਰ ਵੀ ਦੇਖੋ ਤੁਸੀਂ, ਇੱਕ ਉੱਗਿਆ ਆ, ਕਈਆਂ ਥਾਵਾਂ ਤੇ ਹੀ ਉੱਗਿਆ ਆ, ਇਹਦੇ ਸੀਡ ਨਾ ਵਿੱਚ ਖਿੱਲਰ ਗਏ ਸੀ ਤੇ ਗਰਮੀਆਂ ਦੇ ਵਿੱਚ ਆਪਣੇ ਹੋ ਜੂਗੀ। ਇਹਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਨਿਊਟ੍ਰੀਸ਼ਨ ਹੁੰਦੇ ਆ, ਇਸ ਪਾਲਕ ਦੇ ਵਿੱਚ ਵੀ ਹੁੰਦੇ ਆ। ਮਾਲਾਬਾਰ ਪਾਲਕ ਕਹਿ ਕੇ ਤੁਸੀਂ ਸਰਚ ਕਰ ਸਕਦੇ ਹੋ ਇਹਨੂੰ, ਤੇ ਆਨਲਾਈਨ ਇਹਦੇ ਸੀਡ ਆਮ ਹੀ ਮਿਲ ਜਾਂਦੇ ਅੱਜ ਕੱਲ੍ਹ। ਤੁਸੀਂ ਇੱਕ ਵਾਰੀ ਲਗਾ ਲਓ ਤੇ ਫਿਰ ਇਹਦੇ ਬੀਜ ਆਪਣੇ ਆਪ ਹੀ ਇਸ ਤਰ੍ਹਾਂ ਡਿੱਗਦੇ ਰਹਿੰਦੇ ਆ ਤੇ ਉੱਗਦੇ ਰਹਿੰਦੇ ਆ, ਫਿਰ ਨਹੀਂ ਲੈਣ ਦੀ ਲੋੜ ਪੈਂਦੀ। ਹੁਣ ਆਪਾਂ ਚੱਲਦੇ ਹਾਂ ਇੱਧਰ ਜ਼ੁਕੀਨੀਆਂ ਵੱਲ। ਇਹ ਤੁਸੀਂ ਦੇਖੋ ਪੀਲੀ ਜ਼ੁਕੀਨੀ, ਪੀਲੀ ਜ਼ੁਕੀਨੀ ਬਹੁਤ ਲੱਗੀ ਹੋਈ ਆ ਮੇਰੇ, ਥਾਂ ਥਾਂ ਪੀਲੀ ਜ਼ੁਕੀਨੀ ਲੱਗੀ ਹੋਈ ਆ। ਇਹ ਆਪਣੇ ਹੈਗੇ ਸਵੀਟ ਕੋਰਨ, ਇਹਦੇ ਤੇ ਨਾ ਪੱਤੇ ਜਿਹੜੇ ਆ ਗਏ ਆ ਜ਼ੁਕੀਨੀ ਦੇ, ਮੱਕੀ ਭੰਨਦੇ ਪਏ ਆ, ਇਸ ਕਰਕੇ ਮੈਂ ਕਿਹਾ ਥੋੜ੍ਹਾ ਸਾਈਡ ਨੂੰ ਕਰ ਦਿੰਨੇ ਆ। ਬਾਰਿਸ਼ ਹੋਣ ਦੇ ਨਾਲ ਨਾ ਜਿਹੜੀ ਮਿੱਟੀ ਆ ਕਾਫੀ ਜਿਹੜੀ ਆ ਉਹ ਗਿੱਲੀ ਹੋ ਗਈ ਆ ਤੇ ਗੁੱਡਣ ਦੇ ਵਿੱਚ ਵੀ ਆਸਾਨੀ ਹੋ ਰਹੀ ਆ। ਇਹ ਪੜੋਲ ਜਿਹੜੇ ਮੈਂ ਲਗਾਏ ਸੀ, ਉਹਦੀਆਂ ਵੇਲਾਂ ਵੀ ਬਣਨੀਆਂ ਸ਼ੁਰੂ ਹੋ ਗਈਆਂ। ਇਹ ਆਪਣੇ ਚੈਰੀ ਟਮਾਟਰ ਪੀਲੇ। ਇੱਧਰ ਮੈਂ ਟੱਬ ਇਸ ਤਰ੍ਹਾਂ ਲਾਇਆ ਹੋਇਆ ਪਾਣੀ ਦਾ, ਇਹਦੇ ਵਿੱਚ ਮੈਂ ਇੱਦਾਂ ਪਾਥੀਆਂ ਸੁੱਟ ਦਿੰਦੀ ਹੁੰਦੀ ਆ ਤੇ ਇਹਦੇ ਵਿੱਚੋਂ ਪਾਣੀ ਜਿਹੜਾ ਰੋਜ਼ ਦੀ ਰੋਜ਼ ਆਪਾਂ ਬੂਟਿਆਂ ਨੂੰ ਉਹ ਪਾ ਦਈਦਾ। ਇੱਧਰ ਤੁਸੀਂ ਦੇਖ ਸਕਦੇ ਹੋ ਟਮਾਟਰ ਕਾਫੀ ਲੱਗੇ ਹੋਏ ਆ, ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਟਮਾਟਰ ਲੱਗੇ ਹੋਏ, ਪਰ ਹੈ ਹਜੇ ਹਰੇ ਹੀ ਆ। ਬਸ ਇੱਕ ਦੋ ਦਿਨ ਤੱਕ ਹੁਣ ਇਹ ਜਿਹੜੇ ਪੱਕ ਜਾਣੇ ਆ। ਆਈ ਸੀ ਮੈਂ ਇੱਧਰ ਜ਼ੁਕੀਨੀ ਤੋੜਨ, ਲਗਭਗ ਕਿਲੋ 1.25 ਕਿਲੋ ਦੀ ਹੋ ਚੁੱਕੀ ਆ, ਇਹਨੂੰ ਵੀ ਹੁਣ ਆਪਾਂ ਤੋੜ ਲਵਾਂਗੇ। ਥੋੜ੍ਹੇ ਜਿਹੇ ਪੱਤੇ ਮੈਂ ਲੈਣੇ ਆ ਪਾਲਕ ਦੇ। ਇਹ ਪਾਲਕ ਦੀ ਬਹੁਤ ਮੌਜ ਆ, ਜੇ ਤੁਹਾਨੂੰ ਇਹਦਾ ਬੀਜ ਕਿਤੇ ਮਿਲ ਜਾਂਦਾ ਨਾ ਤਾਂ ਤੁਸੀਂ ਇਸ ਪਾਲਕ ਦਾ ਇੱਕ ਵਾਰੀ ਬੀਜ ਜ਼ਰੂਰ ਲੈ ਕੇ ਰੱਖੋ। ਇਹ ਸਾਰੀਆਂ ਗਰਮੀਆਂ ਹੀ ਲਗਭਗ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ, ਸੁੱਕਦੀ ਨਹੀਂ ਹੈਗੀ ਤੇ ਨਾ ਹੀ ਇਹਨੂੰ ਜਿਹੜਾ ਵਾ ਸੀਡ ਆ ਉਹ ਆਉਂਦਾ ਵਾ। ਬਸ ਇੰਨੇ ਕੁ ਪੱਤੇ ਮੈਨੂੰ ਚਾਹੀਦੇ ਸੀ, ਤੋੜ ਲਏ ਆਪਾਂ। ਹੁਣ ਆਪਾਂ ਥੋੜ੍ਹੇ ਜਿਹੇ ਤੋੜ ਲਈਏ ਚੁਕੰਦਰ, ਪੱਟ ਲਈਏ, ਮਤਲਬ ਤੋੜ ਨਹੀਂ ਲਈਏ, ਪੱਟ ਲਈਏ। ਪਾਲਕ ਨੂੰ ਰੱਖ ਦਿੰਨੇ ਆ ਤੇ ਚੁਕੰਦਰ ਦੇਖ ਲਈਏ। ਚੁਕੰਦਰਾਂ ਦਾ ਸਾਈਜ਼ ਬਹੁਤ ਵੱਡਾ ਹੋ ਚੁੱਕਾ ਆ ਹੁਣ।
ਇਹ ਤੁਸੀਂ ਦੇਖ ਸਕਦੇ ਹੋ, ਮੈਂ ਤੋੜ ਲਿਆ ਚੁਕੰਦਰ। ਦੋ ਪੰਜ ਛੇ ਭਿੰਡੀਆਂ ਹੋਣੀਆਂ, ਉਹ ਵੀ ਮੈਂ ਤੋੜ ਲੈਣੀਆਂ ਆ, ਕਿਉਂਕਿ ਉਹ ਪੱਕ ਜਾਣੀਆਂ, ਕੰਮ ਤੋਂ ਵੈਸੇ ਕਿਤੇ ਨਹੀਂ ਆਉਣੀਆਂ, ਕਿਉਂਕਿ ਪੰਜ ਚਾਰ ਭਿੰਡੀਆਂ ਨੂੰ ਕੀ ਹੀ ਕਰਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਜ਼ੁਕੀਨੀ, ਪੀਲਾ ਰੰਗ ਇੰਨਾ ਅਜੀਬ ਜਿਹਾ ਲੱਗਦਾ ਨਾ, ਕਿਉਂਕਿ ਇੱਕ ਗੂੜਾ ਪੀਲਾ ਵਾ। ਕਿਹੜਾ ਪੀਲਾ ਤੁਸੀਂ ਰੰਗ ਇਹਨੂੰ ਕਹਿ ਸਕਦੇ ਹੋ? ਇੱਧਰ ਵੱਡੀਆਂ ਹੋਈਆਂ ਤੁਹਾਨੂੰ ਮੈਂ ਦਿਖਾਉਣੀ ਥੋੜ੍ਹੀਆਂ। ਤੁਸੀਂ ਦੇਖੋ ਕਿੰਨਾ ਹੀ ਜ਼ਿਆਦਾ ਪੀਲਾ, ਮਤਲਬ ਕਲਰ ਵਾ ਨਾ, ਬੇਅੰਤ ਪੀਲਾ ਜਿਹਨੂੰ ਤੁਸੀਂ ਕਹਿ ਸਕਦੇ ਹੋ। ਦੇਖਣ ਨੂੰ ਬਿਲਕੁਲ ਬਹੁਤ ਹੀ ਅਜੀਬ ਜਿਹੀਆਂ ਲੱਗਦੀਆਂ, ਕਿਉਂਕਿ ਮੈਂ ਤਾਂ ਫਸਟ ਟਾਈਮ ਹੀ ਦੇਖੀਆਂ ਇਹ ਸਾਡੇ ਪੰਜਾਬ ਦੇ ਵਿੱਚ, ਮੈਂ ਨਹੀਂ ਦੇਖੀਆਂ ਸੀ ਅਜੇ ਤੱਕ। ਇਹ ਆਪਣਾ ਗਾਰਡਨ, ਅੱਜ ਮੈਂ ਥੱਲੇ ਵਾਲਾ ਗਾਰਡਨ ਵੀ ਤੁਹਾਨੂੰ ਦਿਖਾਉਣੀ ਆ, ਜਿਹੜਾ ਕਿ ਆਪਣੇ ਫਰੂਟ ਪਲਾਂਟ ਦਾ ਆ। ਹੁਣ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਸਾਫ਼ ਕਰ ਲਵਾਂ, ਚੁਕੰਦਰਾਂ ਨੂੰ ਧੋ ਲਵਾਂ। ਇੱਥੇ ਹੀ ਮੈਂ ਧੋ ਲੈਣੇ ਪਾਣੀ 'ਚ ਹੀ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਚੁਕੰਦਰ ਹੋ ਚੁੱਕੇ ਆ, ਉਹ ਵੀ ਕਰੇਟ ਦੇ ਵਿੱਚ ਲੱਗੇ ਹੋਏ ਆ। ਹੁਣ ਮੈਂ ਇਹਨਾਂ ਨੂੰ ਧੋ ਲਵਾਂ ਤੇ ਫਿਰ ਆਪਾਂ ਚੱਲਦੇ ਹਾਂ ਥੱਲੇ ਛੱਤ ਤੇ, ਥੱਲੇ ਵਾਲੀ ਤੇ ਦੇਖਦੇ ਹਾਂ ਚੱਲ ਕੇ ਫਲਾਂ ਵਾਲੇ ਬੂਟੇ। ਆ ਗਈ ਜੀ ਥੱਲੇ ਵਾਲੀ ਛੱਤ ਤੇ। ਇੱਥੇ ਹੈਗੇ ਆਪਣੇ ਸਾਰੇ ਫਰੂਟ ਪਲਾਂਟ ਲੱਗੇ ਹੋਏ ਨੇ। ਇਹ ਆਪਣਾ ਹੈਗਾ ਵਾਈਟ ਜਾਮੁਨ ਦਾ ਪਲਾਂਟ, ਇਹਨੂੰ ਐਰਕੀ ਫਲ ਨਹੀਂ ਲੱਗਾ ਹਜੇ, ਇਹ ਸਾਲ ਦਾ ਹੋ ਚੁੱਕਾ। ਇਹ ਵਾਲਾ ਹੈਗਾ ਸ਼ਾਰਟ ਮਲਬਰੀ। ਮਲਬਰੀ ਲੱਗੀਆਂ ਸੀ ਇੱਧਰ, ਤੁਸੀਂ ਦੇਖ ਸਕਦੇ ਹੋ, ਹਜੇ ਵੀ ਲੱਗੀਆਂ ਹੋਈਆਂ, ਪਰ ਹੁਣ ਖਾਧੀਆਂ ਗਈਆਂ, ਕੁਛ ਪੰਛੀ ਵਗੈਰਾ ਹੀ ਖਾ ਗਏ ਵੈਸੇ ਛੱਤ ਤੋਂ ਤਾਂ, ਕਿਉਂਕਿ ਆਪਣੇ ਥੱਲੇ ਬੂਟਾ ਹੈਗਾ ਸੀ ਤਾਂ ਆਪਾਂ ਉਹ ਖਾ ਲਈਆਂ ਤੇ ਪੰਛੀ ਖਾ ਗਏ। ਇੱਧਰ ਲੱਗੇ ਹੋਏ ਸੰਤਰੇ, ਅਨਾਰ ਤੁਸੀਂ ਦੇਖ ਸਕਦੇ ਹੋ, ਕਿੰਨੂ। ਮੈਂ ਲਾਗੇ ਲਾਗੇ ਸਾਰੇ ਬੂਟੇ ਨੇੜੇ ਨੇੜੇ ਕਰਕੇ ਰੱਖੇ ਹੋਏ ਤਾਂ ਕਿ ਜਿਹੜਾ ਸੇਕ ਵਾ ਉਹ ਘੱਟ ਪਵੇ, ਤੇ ਗਰਮੀ ਬਹੁਤ ਜ਼ਿਆਦਾ ਵਾ ਇੱਥੇ ਛੱਤ ਤੇ, ਕਿਉਂਕਿ ਨੈੱਟ ਨਹੀਂ ਲੱਗੀ ਹੋਈ। ਇਹ ਹੈਗਾ ਵੈਰੀਗੇਟਡ ਮਾਲਟਾ, ਅਮਰੂਦ। ਇਹ ਆੜੂ ਦੀ ਵੈਰਾਈਟੀ ਬਹੁਤ ਵਧੀਆ ਨਿਕਲੀ ਆ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਇਹਨੂੰ ਆੜੂ ਲੱਗੇ ਆ, ਬੇਸ਼ੱਕ ਬੂਟਾ ਛੋਟਾ ਜਿਹਾ ਹੀ ਆ। ਅਮਰੂਦ ਵੀ ਕਾਫੀ ਲੱਗੇ ਹੋਏ ਆ। ਇਹ ਕਿੰਨੂ, ਇਹਦੀ ਆਪਾਂ ਕੇਅਰ ਕੀ ਕਰਦੇ ਆ, ਇਹਦੇ ਉੱਤੇ ਵੀ ਆਪਾਂ ਤੁਹਾਨੂੰ ਕਿਸੇ ਦਿਨ ਵੀਡੀਓ ਪਾਵਾਂਗੇ, ਕਿਉਂਕਿ ਪਿਓਰ ਔਰਗੈਨਿਕ ਆ, ਇਹਨਾਂ ਨੂੰ ਆਪਾਂ ਕੋਈ ਵੀ ਕੈਮੀਕਲ ਜਿਹੜਾ ਉਹ ਨਹੀਂ ਵਰਤਦੇ। ਅਮਰੂਦਾਂ ਦੀ ਤੁਸੀਂ ਗਿਣਤੀ ਦੇਖ ਸਕਦੇ ਹੋ, ਫਲਾਵਰਾਂ ਦੀ ਕਿੰਨੀ ਜ਼ਿਆਦਾ ਲੱਗੀ ਹੋਈ ਆ। ਇਹ ਵੀ ਇੱਧਰ ਇੱਕ ਆੜੂ ਦੀ ਹੀ ਵੈਰਾਈਟੀ ਆ ਹੋਰ, ਸ਼ਾਇਦ ਸ਼ਾਨੇ ਪੰਜਾਬ ਉਹ ਵਾਲਾ ਵਾ, ਇਹ ਦੂਜੀ ਵੈਰਾਈਟੀ ਆ, ਕਿਉਂਕਿ ਜਦੋਂ ਪੱਕਣਗੇ ਨਾ ਫਿਰ ਪਤਾ ਲੱਗਣਾ ਜ਼ਿਆਦਾ। ਇਹ ਵਾਲਾ ਹੈਗਾ ਮਾਲਟੇ ਦਾ ਬੂਟਾ। ਇਹ ਅਨਾਨਾਸ ਜਿਹੜਾ ਘਰੇ ਆਪਾਂ ਖਾਣ ਨੂੰ ਲਿਆਉਂਦੇ ਨਾ, ਉਹਨੂੰ ਹੀ ਮੈਂ ਲਗਾ ਦਿੱਤਾ ਸੀ, ਪਰ ਪਤਾ ਨਹੀਂ ਵੀ ਪੰਜਾਬ 'ਚ ਲੱਗੂਗਾ ਜਾਂ ਨਹੀਂ, ਇਹ ਫਿਰ ਆਪਾਂ ਨੂੰ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ ਜੂਗਾ। ਇਹ ਹੈਗਾ ਕਰੋਂਦਾ, ਖੱਟੇ ਵਾਲਾ ਕਰੋਂਦਾ ਵਾ, ਇਹ ਫਸਟ ਟਾਈਮ ਲੱਗਾ ਮੇਰੇ, ਇਹਨਾਂ ਨੂੰ ਫੁੱਲ ਲੱਗੇ ਆ। ਜਿਹੜਾ ਸਵੀਟ ਕਰੋਂਦਾ ਹੁੰਦਾ ਉਹ ਮੈਂ ਨੀਚੇ ਜ਼ਮੀਨ ਤੇ ਲਗਾਇਆ ਹੋਇਆ। ਅਨਾਰਾਂ ਦੇ ਬੂਟੇ ਮੇਰੇ ਕੋਲ ਬਹੁਤ ਜ਼ਿਆਦੇ ਆ, ਕੁਛ ਮੈਂ ਹਜੇ ਵਿੱਚੋਂ ਪੱਟ ਵੀ ਦਿੱਤੇ ਆ, ਕਿਉਂਕਿ ਇੰਨੇ ਗਮਲਿਆਂ ਦੇ ਵਿੱਚ ਪਾਣੀ ਪਾਉਣਾ ਹੀ ਬੜਾ ਮੁਸ਼ਕਲ ਆ। 50-60 ਤੇ ਆਹੀ ਬੂਟੇ ਹੋਣੇ ਮੇਰੇ ਕੋਲ। ਇਹ ਨੇੜੇ ਨੇੜੇ ਪੈ ਕਰਕੇ ਪਤਾ ਨਹੀਂ ਲੱਗਦਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਕਰਨਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਜਿਉਂਦੇ ਵਸਦੇ ਰਹੋ।